ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ਕਿਸਾਨ ਮੇਲੇ ਤੇ ਯੂਨੀਵਰਸਿਟੀ ਦੇ ਨਾਲ ਆਪਣੇ ਅਰਪਨ ਬਾਈ।
ਯੂਨੀਵਰਸਿਟੀ ਚ।
ਹੋਰ ਅਰਪਨ, ਕੀ ਹਾਲ ਚਾਲ ਨੇ?
ਜਤਿੰਦਰ ਬਾਈ ਵਧੀਆ ਵਧੀਆ। ਹਜੇ ਦਿਲਪ੍ਰੀਤ ਢਿੱਲੋਂ ਵੀ ਮਿਲਾ- ਮਿਲਾਉਣਾ ਹੈ।
ਤੇ ਇੱਧਰ ਆਪਣੇ ਸਿਕਿਉਰਡ। ਹਾਂ, ਅੱਜ ਤੁਹਾਨੂੰ ਸਾਰੇ ਯੂਟਿਊਬਰ ਮਿਲਾਵਾਂਗੇ ਆਪਾਂ।
ਅੱਜ ਮੈਂ ਕਹਿੰਦਾ ਬੱਲੇ ਬੱਲੇ ਕਰਾ ਦੇਣੀ ਆ ਕੋਈ ਚੀਜ਼।
ਹਾਂ
ਸੰਧੂ ਫਾਰਮ ਜੋਧਾਂ ਵਾਲਾ ਵੀ ਸ਼ਾਇਦ ਆ ਜਾਵੇ, ਵੈਸੇ ਕੱਲ ਆ ਗਏ ਭਾਜੀ।
ਹਾਂ, ਨਾ ਆਊਗਾ ਵੀਰਾ ਉਹ ਵੀ।
ਹੂੰ
ਹੂੰ
ਤੇ ਚਲੋ ਫਿਰ ਦਿਖਾਉਣੇ ਆ ਤੁਹਾਨੂੰ ਮੇਲਾ, ਨਾਲੇ ਮਿਲਾਉਣੇ ਆ ਬੰਦੇ ਨਾਲ। ਲਫਾਫੇ ਆਪਾਂ ਵੀ ਮੁੜਦੇ ਹੋਏ ਇੱਕਣ ਹੋਣੇ ਚਾਹੀਦੇ ਨੇ ਹੱਥਾਂ 'ਚ।
ਝੋਲੇ ਬਾਈ ਲੈਸ ਹੈ।
ਝੋਲੇ ਫੁੱਲ ਕਾਗਜ਼ਾਂ ਨਾਲ ਭਰ ਲਿਆਉਣੇ, ਜਿਵੇਂ ਛੋਟੇ ਹੁੰਦੇ ਭਰ ਲੈਂਦੇ ਤੇ।
ਹਾਂ ਸਹੀ ਗੱਲ ਆ ਬਾਈ। ਹਾਂ ਬਹੁਤ ਲਿਆਉਂਦੇ ਫਤਿਹਗੜ੍ਹ ਸਾਹਿਬ ਤੋਂ ਹੀ ਬਹੁਤ ਲੈ ਜਾਂਦੇ ਤੇ
ਹਾਂ, ਉੱਥੇ
ਉਹ ਅੱਗੇ ਮਤਲਬ ਉਹ 'ਚ
ਨਮਾਇਸ਼ ਲੱਗਦੀ ਹੁੰਦੀ ਸੀ।
ਉੱਥੇ ਬਹੁਤ ਇਕੱਠੇ ਹੋ ਜਾਂਦੇ ਤੇ।
ਵਧੀਆ ਚੀਜ਼ਾਂ ਹੁੰਦੀਆਂ ਤੀਆਂ ਉਹ ਨੌਲੇਜ ਵਾਲੀਆਂ।
ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ Preet ਵਾਲਿਆਂ ਦੇ, ਤੇ Preet ਵਾਲਿਆਂ ਦੇ ਬਾਈ ਆਪਾਂ ਨੂੰ ਕੌਣ ਮਿਲ ਗਏ? ਸਭ ਤੋਂ ਪਹਿਲਾਂ ਆਪਣੇ ਬਾਈ ਗਿੱਲ ਬ੍ਰਦਰ ਵਾਲੇ, ਤੇ ਮਿਲਾਉਂਦੇ ਆ ਤੁਹਾਨੂੰ ਬਾਈ ਉਹਨਾਂ ਨੂੰ, ਸਭ ਤੋਂ ਵੱਡੇ ਫਾਰਮਰ, ਤੇ ਨਾਲ ਅਰਪਨ। ਆਜੋ ਫਿਰ ਕਰਦੇ ਆਂ ਗੱਲਬਾਤ। ਪਾਰਟੀ ਕੋਈ? ਹਾਂ, ਤੁਹਾਨੂੰ ਆਪ ਨੂੰ ਨਹੀਂ ਪਤਾ, ਪਰਮਾਤਮਾ ਨੂੰ ਪਤਾ। ਪਰਮਾਤਮਾ ਦੀ ਮਿਹਰ ਹੋ ਗਈ, ਬਾਈ ਕਹਿੰਦਾ ਪਾਰਟੀ ਜ਼ਰੂਰ ਹੋਊਗੀ। ਤੇ
ਇੱਧਰ ਆਓ ਜਾਓ ਬਾਈ ਜੀ, ਤੁਸੀਂ
ਸਾਡੇ ਏਰੀਏ ਦੀ, ਸਾਡੇ ਰਾਜਪੁਰੇ
ਹਾਂ,
ਤੁਸੀਂ ਇੱਥੇ ਹੀ ਰਹੋ ਕੈਮਰਾਮੈਨ ਜੀ।
ਸਰਹੰਦ ਫਤਿਹਗੜ੍ਹ, ਸਾਡੇ ਏਰੀਏ ਦੀ ਸ਼ਾਨ ਹੈ ਜੱਗੀ ਐਗਰੀਕਲਚਰ ਵਰਕ।
ਜੱਗੀ ਐਗਰੀਕਲਚਰ ਵਰਕਸ ਆਪਣੇ ਏਰੀਏ ਦੀ ਸ਼ਾਨ। ਕੋਈ ਵਾਧੂ ਬਾਈਆਂ ਨੇ ਲੋਹਾ ਨਹੀਂ ਲਾਇਆ ਹੈਗਾ। ਮੈਂ ਕਹਿੰਦਾ ਤਸੱਲੀਆਂ ਕਰਾਈਆਂ ਪਈਆਂ ਨੇ।
ਤੁਸੀਂ ਵੀਰ ਨੂੰ ਐ ਦੱਸੋ, ਅਹ ਲੈ ਕੇ ਕਾਹਤੋਂ ਨਹੀਂ ਆਏ ਡੀ ਇਨਫੋਰਮੇਸ਼ਨ ਵਾਲੇ ਵੀਰ ਨੂੰ?
ਕਿਹਨੂੰ? ਉਹ ਬਾਈ ਨੂੰ ਫੋਨ ਤਾਂ ਕਰਿਆ ਸੀ, ਬਾਈ ਥੋੜਾ ਉਲਝਿਆ ਹੋਇਆ ਸੀ।
ਬਾਈ ਨਾਲ ਮੇਲੇ ਹੀ ਨਹੀਂ ਹੋਏ, ਬਾ ਕੁਦਰਤੀ ਉਲਝਿਆ ਵਾ ਤੀ ਉਹ।
ਉਦੋਂ ਸਲਾਹ ਦੀ ਆਪਣੀ ਕੱਲ ਆਉਣ ਦੀ।
ਕੱਲ ਆਪਾਂ ਬਾਈ ਮਿਸ ਕਰ ਗਏ, ਘਲਾੜੀ ਚੱਲਦੀ ਤੀ, ਇਹੋ ਜਿਹੇ ਕੰਮਾਂ ਚ ਉਲਝ ਗਏ। ਤੇ ਤਵੀਆਂ ਬਾਈ ਐਂ ਲੱਗੀ ਜਾਂਦਾ ਵੀ ਦੇਖੀ ਜਾ ਇਹਨਾਂ ਨੂੰ।
ਨਹੀਂ, ਤਵੀਆਂ ਨਾ ਜਿਵੇਂ ਇਹ ਨਹੀਂ ਹੈਗਾ ਵੀ ਤਵੀਆਂ ਚੱਕ ਕੇ ਰੰਗ ਮਾਰ ਕੇ ਦੇਤੀਆਂ, ਕੱਲਾ ਕੱਲਾ ਪੀਸ ਜੋੜਿਆ ਹੋਇਆ।
ਹਾਂ ਵੀਰੇ, ਹੂੰ ਓਏ
ਆ ਚਾਹੇ ਟਾਇਰ ਕੱਢ ਕੇ ਸੱਠ ਦੇ ਪਾ ਲਈ, ਚਾਹੇ ਹੈਰੋ ਦੇ ਪਾ ਲਈ,
ਇਹ ਛੇ ਦਾ ਹੂੰ ਦੇਖ
ਆ ਵੀ ਗੱਲ ਹੈਗੀ ਆ ਯਾਰ, ਹੈ
ਚਾਹੇ ਸੱਠ ਦੇ ਪਾ ਲੈ, ਚਾਹੇ ਇਹਦੇ ਪਾ ਲੈ।
ਆਫ ਸੀਜ਼ਨ 'ਚ ਜਿਵੇਂ ਜਾਣਾ, ਹੋਲੇ ਮਹੱਲੇ ਤੇ ਜਾਣਾ, ਕਿਤੇ ਹੋਰ ਜਾਣਾ, ਟਰੈਕਟਰ ਤੇ ਪਾ ਲੈ ਇਹਨਾਂ ਨੂੰ। ਬਾਈ ਸਿਰਾ ਕਰਿਆ ਵਾ ਬਾਈਆਂ ਨੇ ਐਨ, ਮੈਂ ਕਹਿੰਦਾ ਤਸੱਲੀਆਂ ਕਰਾਈਆਂ ਪਈਆਂ ਨੇ। ਆਜੋ ਹੋਰ ਇੰਪਲੀਮੈਂਟ ਦਿਖਾਉਂਦੇ ਆ ਤੁਹਾਨੂੰ।
ਵੀਹ ਦੇ ਲੱਗਦੇ ਆ।
ਹੂੰ ਇੱਕੀ
ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਨੌ ਅਠਾਰਾਂ ਬਾਈ।
ਅਠਾਰਾਂ ਤੇ ਅਠਾਰਾਂ ਹਲ। ਮੇਲੇ ਤੇ ਡਿਸਕਾਊਂਟ ਵੀ ਮਿਲ ਰਿਹਾ ਜੇ ਕਿਸੇ ਭਾਈ ਨੇ ਬੁੱਕ ਕਰਾਉਣੇ ਨੇ, ਸਤਾਰਾਂ ਹੋਣੇ। ਹੂੰ ਇੱਕ ਪੈਂਤੀ ਹੈ।
ਸਤਾਰਾਂ ਦੇ ਹਲ ਨੇ।
ਹੂੰ ਬਾਈ ਮਹਿੰਗੇ ਵੀ ਤਾਂ ਹੀ ਨੇ ਜੇ ਚੀਜ਼ਾਂ ਘੈਂਟ ਨੇ। ਜ਼ਬਰਦਸਤ ਆ ਕੰਮ ਬਾਈ ਪੂਰਾ। ਤੇ ਆਪਾਂ ਦੇਖਦੇ ਹਾਂ ਅੱਜ ਇੱਕ ਤਾਂ ਤੂੰ ਕਹਿੰਦੀ ਲੇਜ਼ਰ ਕਿਹੜੀ ਕੰਪਨੀ ਦਾ, ਤੇ ਆਪਣਾ ਹੁਸਨ ਕਹਿੰਦਾ ਆਪਾਂ ਨੇ ਐਗਰੀਜ਼ੋਨ ਦਾ ਇੱਕ ਤਾਂ ਲੇਜ਼ਰ ਦੇਖਣਾ ਤੇ ਜੀ,
ਹੂੰ ਐਗਰੀ ਜ਼ੋਨ।
ਹਾਂ
ਤੇ ਬਾਕੀ ਇੱਕ ਆਪਾਂ ਦੇਖਦੇ ਹਾਂ ਰੋਟਾਵੇਟਰ ਕੱਦੂ ਕਰਨ ਵਾਸਤੇ।
ਹਾਂ,
ਛੇਤੀ ਛੇਤੀ ਕਮੈਂਟ ਕਰਕੇ ਦੱਸ ਦਿਓ ਵੀ ਕਿਹੜਾ ਬੈਸਟ ਰਹੂਗਾ।
ਉਹ ਦੇਖ ਉਧਰ ਖੜਾ, ਆਪਾਂ ਉਹ ਦੇਖਦੇ ਆ ਜੋ
ਅਰਪਨ ਕੀ ਕਹਿੰਦੀ, ਕਿਹੜਾ ਦਵਾਉਣਾ ਕਹਿੰਦਾ ਤੁਹਾਨੂੰ?
ਪ੍ਰਾਈਮ ਟਰੈਕ,
ਪ੍ਰਾਈਮ ਦਾ।
ਪ੍ਰਾਈਮ ਐਗਰੋਟੈਕ।
ਹਾਂ, ਪ੍ਰਾਈਮ ਐਗਰੋਟੈਕ ਦਾ ਕਹਿੰਦੀ। ਆਜੋ ਫਿਰ ਤੁਹਾਨੂੰ ਵੀਰਵਾਲ ਵਾਲੇ ਦਿਖਾਉਂਦੇ ਆ ਬਾਈ। ਆਹ ਠੀਕ ਰਹੂ, ਨਾਲ ਤਾਂ ਭਾਅ ਚ ਆ ਜਾਊਗਾ। ਉਹ ਭਾਅ ਚ ਕਾਹਨੂੰ, ਇਹ ਤਾਂ ਮਹਿੰਗਾ ਹੈ, ਪਝੱਤਰ ਹਜ਼ਾਰ ਦਾ।
ਲੈਣਾ ਕੱਦੂ ਵਾਸਤੇ ਪਝੱਤਰ ਹਜ਼ਾਰ ਦਾ।
ਘਰੇ ਵੀ ਕਹਿਣਗੇ ਕੀ ਲਿਆਏ।
ਯਾਰ ਫੋਨ ਹੀ ਬਹੁਤ ਆਈ ਜਾਂਦੇ ਤੇਰੇ ਫੋਨ ਤੇ, ਹੁਣ ਨਵੀਂ ਦਾ ਆ ਰਿਹਾ।
ਚੱਕ ਲੈ ਓਏ, ਨਵੀਂ ਦਾ ਨਹੀਂ ਹੈਗਾ, ਚਾਚੇ ਦਾ।
ਚਲੋ ਆ ਜਾਓ ਹੁਣ ਉਧਰ ਨੂੰ ਚੱਲੀਏ।
ਇਹ ਮੇਲਿਆਂ 'ਚ ਪ੍ਰਦਰਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ ਇਹ, ਕਿਉਂਕਿ ਜਦ ਆਪਾਂ ਦੇਖਿਆ ਖਿੱਚ ਪਈ ਆ ਵੀ ਚਲੋ ਦੇਖੀਏ ਇਹ ਚੀਜ਼ ਨੂੰ।
ਹੋਣੀ ਚਾਹੀਦੀ, ਜ਼ਰੂਰੀ ਆ। ਹੂੰ ਹਾਂ, ਨਾ ਨਾ, ਹਰ ਜ਼ਿਲ੍ਹੇ ਸਾਰੇ ਇਹ ਚਾਹੀਦਾ, ਘਰੇ ਲੱਗਿਆ ਹੋਇਆ
ਹਾਂ, ਇਹ ਚਾਹੀਦਾ ਬਾਈ ਘਰੇ ਲੱਗਿਆ ਹੋਇਆ। ਅੱਜ ਕੱਲ੍ਹ ਤਾਂ ਜਵਾਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਆਪਣਾ ਕੀ ਚੀਜ਼ ਹੈ ਕੀ ਨਹੀਂ।
ਆ ਦੇਸੀ ਮਹੀਨੇ, ਦੇਸੀ ਮਹੀਨੇ ਮੈਂ ਤਾਂ ਹੀ ਟਰਾਲੀ ਪਰ ਰਖਾਂ।
ਹਾਂ, ਦੇਸੀ ਮਹੀਨਿਆਂ ਦਾ ਨਹੀਂ ਪਤਾ ਹੈਗਾ ਕਿਸੇ ਨੂੰ।
ਅੱਛਾ, ਇਹ ਕਿੰਨੇ ਦਾ ਜੀ? ਤੇ ਆਹ ਜਿਹੜਾ ਸਾਰੇ ਜ਼ਿਲ੍ਹਿਆਂ ਵਾਲਾ ਜੀ ਪੰਜ ਸੌ ਦਾ, ਠੀਕ ਆ।
ਤੇ ਆਹ ਜੀ ਇਹ ਪੰਜ ਤੇ
ਪ੍ਰਾਈਸ ਵੀ ਠੀਕ ਨੇ। ਅੱਛਾ, ਆਪੇ ਸਾਰੀ ਕਟਿੰਗ, ਲੇਜ਼ਰ ਕਟਿੰਗ ਆਪੇ ਕਰਦੇ ਹੋ ਜੀ? ਕਿੱਥੇ ਬਣਾਉਂਦੇ ਆ ਜੀ?
ਤੇ ਬਹੁਤ ਘੈਂਟ ਕੰਮ ਕਰਿਆ ਭੈਣਾਂ ਨੇ, ਬਹੁਤ ਵਧੀਆ ਗੱਲ ਆ ਬਈ।
ਤੁਸੀਂ ਬੋਲਣਾ ਬੋਲਣਾ ਬੋਲ ਦਿਓ ਜੀ ਵੀ ਜੇ ਕਿੱਥੇ ਤੁਹਾਡਾ ਪ੍ਰੋਗਰਾਮ, ਕਿੱਥੇ ਬਣਾਉਂਦੇ ਹੈ।
ਚਲੋ ਕੋਈ ਨਾ ਜੀ, ਕੋਈ ਨਾ।
ਮੁੰਡੇ ਨੂੰ ਚਾਹ ਚੁ ਪਿਲਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਾਣੀ ਪੀ ਲੈਂਦੇ ਆ।
ਮੈਂ ਤਾਂ ਗਲਾ ਬਹੁਤ ਸੁੱਕਿਆ।
ਗੋਪੀ ਕਰੀ ਸਟਾਰਟ।
ਚਲੋ ਆ ਜਾਓ ਫਿਰ।
ਲਓ ਵੀ ਮਿੱਤਰੋ, ਅੱਜ Ludhiana Kisan Mela ਤੇ Preet ਕੰਪਨੀ ਨੇ ਇੱਕੀ ਟਰੈਕਟਰ ਡਿਲੀਵਰ ਕੀਤੇ ਨੇ ਇਕੱਠੇ ਕਿਸਾਨ ਭਰਾਵਾਂ ਨੂੰ, ਤੇ ਜਿਹਦੇ ਚੋਂ ਪੰਜ ਟਰੈਕਟਰ ਆਪਣੇ Gill Brothers ਵਾਲੇ ਨੇ, ਜਿਹੜੇ ਵੀਰ ਕਾਫੀ ਮਸ਼ਹੂਰ ਨੇ ਇੰਸਟਾਗ੍ਰਾਮ ਤੇ, ਉਹਨਾਂ ਨੂੰ ਡਿਲੀਵਰ ਕੀਤੇ ਨੇ ਤੇ ਬਾਕੀ ਹੋਰ ਵੀਰਾਂ ਨੂੰ। ਤੇ ਮੈਂ ਤੇ Arpan ਬਾਈ ਬਹਿ ਗਏ ਫਿਰ ਟਰੈਕਟਰ ਤੇ ਤੇ ਕਰੀਆਂ ਗੱਲਾਂ ਬਾਤਾਂ ਟਰੈਕਟਰਾਂ ਬਾਰੇ ਵੀ ਕੰਪਨੀ ਨੇ ਅੱਜ ਤਾਂ ਨਵਾਂ ਹੀ ਰਿਕਾਰਡ ਬਣਾਤਾ ਵੀ ਇੱਕੀ ਟਰੈਕਟਰ ਇਕੱਠੇ ਪਹਿਲੀ ਵਾਰ ਹੋਇਆ ਵੀ ਕਿਸੇ ਮੇਲੇ ਤੇ ਡਿਲੀਵਰ ਕਰੇ ਹੋਣ ਕਿਸੇ ਕੰਪਨੀ ਨੇ।
ਸਭ ਤੋਂ ਵੱਡਾ ਮੇਲਾ ਜਿਹੜਾ ਸਾਲ 'ਚ ਦੋ ਵਾਰ ਲੱਗਦਾ ਜੀ, ਛੇ ਮਹੀਨੇ ਬਾਅਦ ਲੱਗਦਾ, ਦੋ ਦੋ ਦਿਨ ਲੱਗਦਾ।
ਹੂੰ ਲੁਧਿਆਣੇ ਦੇ ਵਿੱਚ ਸਾਲ 'ਚ ਦੋ ਵਾਰ ਲੱਗਦਾ।
ਹਾਂਜੀ, ਸਾਲ 'ਚ ਦੋ ਵਾਰ ਜੀ।
ਹਾਂ, ਇੱਕ ਮਾਰਚ ਮਹੀਨੇ, ਹਾਂ ਇੱਕ ਮਾਰਚ ਮਹੀਨੇ, ਇੱਕ ਮੇਰੇ ਖਿਆਲ 'ਚ ਸਤੰਬਰ।
ਪਹਿਲਾਂ ਕਣਕ ਤੋਂ ਪਹਿਲਾਂ ਲੱਗਦਾ ਜੀ, ਫਿਰ ਜੀਰੀ ਤੋਂ ਪਹਿਲਾਂ ਲੱਗਦਾ ਸਤੰਬਰ ਨੂੰ।
ਹਾਂ, ਤੇ ਇਦੋਂ ਬਾਅਦ ਰੌਣੀ ਵੀ ਮੇਲਾ ਪਟਿਆਲੇ।
ਹਾਂ, ਪਰ ਮੇਨ ਮੇਨ ਅਫੀਸ਼ੀਅਲ ਇਹੀ ਆ, ਬਾਕੀ ਸਾਰੇ ਇਹਦੇ ਅੰਡਰ ਚੱਲਦੇ ਆ ਮੇਲੇ।
ਹਾਂ ਹਾਂ
ਉਹ ਆਪਣਾ ਪੀਜੀ ਤਾਂ ਜੀ ਉੱਥੇ ਅਸੀਂ ਰਹਿੰਦੇ ਤੇ ਪੜ੍ਹਿਆ ਵੀ ਆ ਮੈਂ ਇਸ ਯੂਨੀਵਰਸਿਟੀ ਦੇ ਵਿੱਚ, ਉੱਥੇ ਉੱਥੇ ਜੀ ਸਾਡੇ ਪੀਜੀ ਹੁੰਦੇ ਸੀਗੇ, ਮੈਨੂੰ ਲੱਗਦਾ ਉਹੀ ਨੇ। ਪੜ੍ਹਨਾ ਚਾਹੀਦਾ।
ਜਾ
ਚਲੋ ਚਲੋ ਫਿਰ, ਚਲੋ ਇਹ ਚ ਮੈਂ ਲਾ ਬਾਈ ਇੱਥੇ ਰੀਲ ਬਣਾ ਦਿਓ।
ਲੈ ਮੈਂ ਕਰਾਂ, ਚੱਲ ਚਲਾ ਗੋਪੀ।
ਚੱਲ ਕਰ ਗੱਲਬਾਤ
ਤੇ ਬਾਈ ਜੀ ਅੱਜ ਕਿੰਨੇ ਟਰੈਕਟਰ ਡਿਲੀਵਰ ਕੀਤੇ ਨੇ Preet ਕੰਪਨੀ ਨੇ?
ਹਾਂਜੀ, ਇਹ ਅਸੀਂ ਇੱਕੀ ਟਰੈਕਟਰ ਦਿੱਤੇ ਅੱਜ, ਇੱਕੀ ਟਰੈਕਟਰ ਡਿਲੀਵਰ ਕਰੇ ਨੇ ਤੇ ਸਾਡੇ ਸਟੇਟ ਹੈਡ ਨੇ ਇਹ ਤੁਹਾਨੂੰ।
ਕਿੰਨੇ ਟਰੈਕਟਰ ਡਿਲੀਵਰ ਕਰਨੇ? ਠੀਕ ਹੈ, ਠੀਕ ਹੈ ਜੀ, ਠੀਕ ਹੈ। ਆਜੋ ਅੱਗੇ ਆਜੋ ਥੋੜਾ ਜਿਹਾ। ਤੇ ਅੱਜ ਰਿਕਾਰਡ ਬਣਾਇਆ ਜੀ ਨਵਾਂ, ਇੱਕੀ ਟਰੈਕਟਰ ਡਿਲੀਵਰ ਕੀਤੇ ਨੇ Preet ਕੰਪਨੀ ਨੇ।
ਬਿਲਕੁਲ ਜੀ ਬਿਲਕੁਲ ਸਰ, ਕਸਟਮਰਾਂ ਦਾ ਉਤਸ਼ਾਹ ਹੀ ਇੰਨਾ ਦੇਖਣ ਨੂੰ ਮਿਲਿਆ ਮੇਲੇ ਦੇ ਵਿੱਚ, ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ ਤੇ ਬਹੁਤ ਵਧੀਆ ਮਿਲਿਆ ਨਵੇਂ ਮਾਡਲ ਦੇ ਉੱਤੇ।
ਹਾਂ, ਰਿਸਪੌਂਸ ਬਹੁਤ ਵਧੀਆ ਆ ਰਿਹਾ ਹੈ।
ਤਾਂ ਇੱਕੀ ਟਰੈਕਟਰ ਅਸੀਂ ਅੱਜ ਡਿਲੀਵਰ ਕਰ ਰਹੇ ਹਾਂ, ਸਾਡੇ ਡਾਇਰੈਕਟਰ ਸਾਹਿਬ ਗੁਰਪ੍ਰੀਤ ਜੀ ਆਏ ਹੋਏ ਨੇ।
ਹਾਂ ਠੀਕ ਹੈ, ਠੀਕ ਹੈ। ਬਹੁਤ ਬਹੁਤ ਮੁਬਾਰਕਾਂ ਬਾਈ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਨਾਲੇ ਕੰਪਨੀ ਨੂੰ ਵੀ ਅੱਜ ਇੱਕੀ ਟਰੈਕਟਰ ਮੇਲੇ ਦੇ ਉੱਤੇ ਡਿਲੀਵਰ ਕੀਤੇ ਨੇ।
Thank you ਜੀ, thank you.
ਤੇ ਜਿਹੜੇ ਮਤਲਬ ਮੇਲੇ ਤੇ ਕਿਸਾਨ ਆ ਰਹੇ ਨੇ ਉਹਨਾਂ ਵਾਸਤੇ ਅੱਜ ਕੋਈ ਸਪੈਸ਼ਲ ਡਿਸਕਾਊਂਟ?
ਉਹਨਾਂ ਵਾਸਤੇ ਸਪੈਸ਼ਲ ਡਿਸਕਾਊਂਟ ਚ ਆ ਗਿਆ ਜੀ, ਅਸੀਂ ਤੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਆਫਰ ਕੀਤਾ ਹੋਇਆ ਸਾਰਿਆਂ ਨੂੰ।
ਇਹ ਡਿਸਕਾਊਂਟ ਮਤਲਬ ਅੱਜ ਅੱਜ ਤੱਕ ਸੀਮਿਤ ਹੈ, ਤੇ ਮੇਲੇ ਦਾ ਲਾਭ ਲੈਣਾ ਚਾਹੀਦਾ।
ਅੱਜ ਹੀ ਹੈ ਜੀ, ਅੱਜ ਅੱਜ ਵਾਸਤੇ ਹੈ।
ਮੇਲੇ ਤੇ ਆ ਕੇ ਸਪੈਸ਼ਲ ਡਿਸਕਾਊਂਟ ਮਿਲਿਆ ਸਾਰੇ ਵੀਰਾਂ ਨੂੰ। ਤੇ ਟਰੈਕਟਰ ਹਾਂ ਜੀ ਹਾਂ, ਉਹਦੇ ਲੱਗਿਆ
ਅੱਜ ਸਾਰੀ।
ਲਓ ਜੀ ਲਓ, ਉਹ ਲੀਡ ਤਾਂ ਦਿਓ।
ਹੋਇਆ। ਹਾਂ, ਲਓ ਜੀ, ਤੇ ਹੁਣ ਟਰੈਕਟਰਾਂ ਦੀ ਡਿਲੀਵਰੀ ਦੇਣੀ ਆ। ਗੋਪੀ, ਇੱਧਰਲੀ ਸਾਈਡ ਆ ਜਾ, ਇੱਧਰੋਂ ਕਰ ਲਾ ਸ਼ੂਟ।
ਇੱਧਰਲੀ ਸਾਈਡੋਂ
ਹਾਂ, ਤੇ ਬਾਈ ਹੁਣੀ ਹੁਣ ਟਰੈਕਟਰਾਂ ਦੀ ਡਿਲੀਵਰੀ ਦੇਣੇ ਆ।
ਤੇ ਮੈਂ ਕਹਿੰਦਾ ਅੱਜ ਬੱਲੇ ਬੱਲੇ ਹੋ ਜੂ। ਤੇ ਸਾਰੀ ਡਿਲੀਵਰੀ ਦੀ
ਹੂੰ ਹੂੰ
ਤੇ ਪੰਜ ਟਰੈਕਟਰ ਪੰਜ ਟਰੈਕਟਰ ਗਿੱਲ ਬਰਾਦਰ ਵਾਲਿਆਂ ਨੂੰ ਦੇਣੇ
ਹਾਂ, ਕਿਹ ਪੰਜ ਟਰੈਕਟਰ ਤੇ ਪੰਜ ਟਰੈਕਟਰ ਬਾਈ ਗਿੱਲ ਬ੍ਰਦਰਸ ਉਹਨਾਂ ਨੂੰ ਡਿਲੀਵਰ ਕਰ ਰਹੇ ਨੇ ਬਾਈ ਹੋਣੀ ਪ੍ਰੀਤ ਵਾਲੇ, ਤੇ ਚਾਬੀ ਲੈ ਕੇ ਆ ਚੁੱਕੇ ਆ। ਹਾਂ, ਇੱਧਰੋਂ ਹੀ।
ਤੇ ਇੱਧਰਲੀ ਸਾਈਡੋਂ ਬਣਾ ਲਓ ਹੁਣ।
ਹਾਂ ਗੋਪੀ, ਇੱਧਰੋਂ ਬਣਾ, ਇੱਧਰੋਂ ਵਧੀਆ ਬਣੂ ਸੂਰਜ ਉੱਧਰ। ਮੈਂ ਤਾਂ ਆਪ ਉਹੀ ਕਹਿਣਾ, ਐ ਨੂੰ ਘੁਮਾ ਲਓ ਥੋੜਾ ਜਿਹਾ ਸੂਰਜ ਉੱਧਰ ਨੂੰ। ਹਾਂ, ਇੱਧਰਲੀ ਸਾਈਡ ਨੂੰ। ਹਾਂ, ਉਧਰਲੀ ਸਾਈਡ ਤੋਂ ਬੈਕ ਕਰ ਲਓ। ਹਾਂ
ਹੈਲੋ ਹੈਲੋ
ਹਾਂ,
ਘੰਟਾ ਪਹਿਲਾਂ ਪਤਾ ਸੀ।
ਆ ਜਾਓ ਆ ਜਾਓ।
ਹੈਲੋ ਹੈਲੋ,
ਬਾਈ ਕਹਿੰਦਾ ਪੰਜ ਵਧਾਈਆਂ ਹੋ ਗਈਆਂ ਅੱਜ, ਅਗਲੇ ਸਾਲ ਦਸ ਹੋ ਜਾਣ ਬਾਈ, ਪੰਦਰਾਂ ਹੋ
ਹਾਂਜੀ।
ਹਾਂ,
ਜਾਣ, ਚੱਕ ਦੋ ਫੱਟੇ।
ਟਰੈਕਟਰ ਦੀ ਡਿਲੀਵਰੀ ਲੈਣ ਵਾਲੇ ਸਾਡੇ ਕਸਟਮਰਸ ਨੂੰ ਬਹੁਤ ਬਹੁਤ ਮੁਬਾਰਕਾਂ।
ਲਓ ਜੀ, ਤੇ ਬਾਈ ਉਹਨਾਂ ਨੂੰ ਡਿਲੀਵਰੀ ਮਿਲ ਚੁੱਕੀ ਆ ਟਰੈਕਟਰਾਂ ਦੀ।
ਡਾਇਰੈਕਟਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਸਰਦਾਰ ਸੁਖਵਿੰਦਰ ਸਿੰਘ ਜੀ ਵੱਲੋਂ ਡਿਲੀਵਰੀ ਗਿੱਲ ਬ੍ਰਦਰਜ਼ ਨੂੰ,
ਕਿੰਨੇ ਟਰੈਕਟਰ ਲਏ ਨੇ ਬਾਈ ਉਹਨਾਂ ਨੇ? ਪੰਜ? ਨਹੀਂ, ਟੋਟਲ ਤਾਂ ਇੱਕੀ ਨੇ ਮੈਨੂੰ ਲੱਗਦਾ, ਤੇ ਬਾਈ ਉਹਨਾਂ ਨੂੰ ਪੰਜ ਟਰੈਕਟਰਾਂ ਦੀ ਡਿਲੀਵਰੀ ਦਿੱਤੀ ਆ।
ਗਿੱਲ ਨੂੰ ਟਰੈਕਟਰ ਦੀ ਡਿਲੀਵਰੀ ਲੈਂਦੇ ਹੋਏ
ਹਾਂ ਹਾਂ, ਥੱਲੇ ਥੱਲੇ।
ਗਿੱਲ ਬ੍ਰਦਰਜ਼ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਡਿਲੀਵਰੀ ਚੱਲ ਰਹੀ ਆ ਟਰੈਕਟਰਾਂ ਦੀ ਸਾਰੇ ਭਰਾਵਾਂ ਦੀ।
ਯੋਧਾ ਮਾਡਲ
ਉਹ ਇੱਕ ਫੋਟੋ ਵੀ ਖਿੱਚ ਦੋ ਹੁਸਨ ਨੂੰ ਕਿ ਬਾਈ ਉਹਨਾਂ ਦੀ।
ਪ੍ਰੀਤ ਦੀ ਫੁੱਲ ਰੇਂਜ ਸਾਡੇ ਪਿਆਰੇ ਕਸਟਮਰ ਗਿੱਲ ਬ੍ਰਦਰਜ਼, ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਹਾਂ, ਬਲੌਗਿੰਗ ਚੱਲ ਰਹੀ ਹੈ ਸਾਰੀ। ਹੂੰ Gill Brothers ਬਾਈ, ਮੁਬਾਰਕਾਂ ਸਾਰੇ ਵੀਰਾਂ ਨੂੰ।
ਪ੍ਰੀਤ ਪਰਿਵਾਰ ਵੱਲੋਂ, ਸਾਡੇ ਡਾਇਰੈਕਟਰ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ
ਹੂੰ।
ਤੇ ਦੇਖੋ ਬਾਈ, ਬਾਈ ਹੋਣੀ ਬੈਠੇ ਨੇ ਸਾਰੇ ਵੀਰ ਇੱਕ ਸਾਰ ਦੀਆਂ ਪੱਗਾਂ ਬੰਨੀ ਤੇ ਐਨ ਸਿਰੇ ਤੱਕ ਦੇਖੋ ਪੂਰਾ ਮੇਲਾ ਲੁੱਟਿਆ ਪਿਆ ਵੀਰ ਉਹਨਾਂ ਨੇ, ਖੁਸ਼ ਨੇ ਪੂਰੇ। ਫੋਰ ਵੀਲ ਤੇ ਟੂ ਵੀਲ ਸਾਰੇ ਟਰੈਕਟਰ ਲੈ ਲਏ ਵੀਰ ਉਹਨਾਂ ਨੇ। ਹਾਂ ਵੀਰੇ, ਤੇ ਮੈਂ ਕਹਿੰਦਾ ਪੂਰੀ ਬੱਲੇ ਬੱਲੇ ਆ ਬਾਈ, ਸਾਰੇ ਪੰਜਾਬ 'ਚ ਤੁਹਾਡਾ ਨਾਮ ਹੈ, ਪ੍ਰਮਾਤਮਾ ਨੇ ਤਰੱਕੀਆਂ ਬਖਸ਼ੀਆਂ ਨੇ। ਤੇ ਕੀ ਕਹਿਣਾ ਚਾਹੋਗੇ ਬਾਈ ਮੇਲੇ ਤੇ ਇਕੱਠੇ ਟਰੈਕਟਰ ਖਰੀਦ ਕੇ?
ਹਾਂਜੀ, ਕਿਸਾਨ ਵੀਰਾਂ ਨੂੰ ਪ੍ਰੀਤ ਟਰੈਕਟਰ ਦੇ ਸਟਾਲ ਤੇ ਆਉਣ ਦਾ ਹਾਰਦਿਕ
ਅਸੀਂ ਤਾਂ ਊਂ ਆਏ ਸੀ, ਪੀਜੂ ਮੇਲੇ ਤੇ ਆਏ ਸੀਗੇ ਵੀ ਆ ਬੱਚਿਆਂ
ਹੂੰ
ਸਵਾਗਤ ਹੈ।
ਨੂੰ ਲੈ ਕੇ ਆਏ ਸੀਗੇ ਵੀ ਆਪਾਂ ਵੇਖਣਾ ਹੈ।
ਵੀਰ ਜੀ, two
ਠੀਕ ਹੈ ਜੀ।
ਤੇ ਇੱਥੇ ਆਏ ਤੇ
wheel drive, four wheel drive, Carraro
ਹਾਂ
ਆਪਣੇ ਸੋਨੀ ਸਰ ਕਹਿੰਦੇ ਆ ਕਿ ਵੀ ਪੰਜ ਛੇ ਟਰੈਕਟਰ ਵੱਧਦੇ ਆ।
transmission ਦੇ ਨਾਲ ਯੋਧਾ ਸੱਠ ਉਣੰਜਾ ਸਪੈਸ਼ਲ
ਹਾਂ
ਫਿਰ ਪੰਜ ਆਪਾਂ ਲੈ ਲਏ, ਦੋ ਆ ਫੋਰ ਵੀਲ ਲੈ ਲਏ, ਤਿੰਨ ਦੂਜੇ, ਇੱਕ
ਐਡੀਸ਼ਨ ਔਰ ਅਵੈਂਜਰ ਏਸੀ ਕੈਬਨ ਦੇ ਨਾਲ ਟਰੈਕਟਰ
ਠੀਕ ਹੈ ਜੀ,
ਆਪਣੇ ਯਾਰ ਬੇਲੀ ਆ ਹੋਰ,
ਡਿਸਪਲੇ ਆ।
ਠੀਕ ਹੈ ਜੀ।
ਕਿਸਾਨ ਵੀਰਾਂ ਦਾ ਸਵਾਗਤ ਹੈ,
ਛੇਵੇਂ ਟਰੈਕਟਰ ਲਏ।
ਤੇ ਪ੍ਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੈ ਬਾਈ ਵੀਰੇ ਉਹਨਾਂ ਤੇ, ਤੇ ਐਨ ਬੱਲੇ ਬੱਲੇ ਕਰਾਈ ਪਈ ਆ।
ਆ ਕੇ ਦੇਖ ਲਓ।
ਮੈਂ ਕਹਿੰਦਾ ਪੰਜ ਕੀ ਦਸ ਦਸ ਟਰੈਕਟਰ ਇੱਕਣੇ ਮੇਲਿਆਂ ਤੋਂ ਜਾਂਦੇ ਰਹਿਣ ਬਾਈ, ਪ੍ਰਮਾਤਮਾ ਕਿਰਪਾ ਰੱਖੇ।
ਤੇ ਬਾਈ ਗਿੱਲ ਬਰਾਦਰ ਉਹਨਾਂ ਵਾਲੇ ਵੀਰ ਟਰੈਕਟਰ ਹੁਣ ਤੋਰਨਗੇ। ਤੇ ਆ ਬਾਈ ਸਾਹਿਬ ਆਪਣੇ ਸਾਰੇ ਭਰਾ।
ਤੇ ਟਰੈਕਟਰਾਂ ਦੇ ਨਾਲ ਨਾਲ ਪ੍ਰੀਤ ਕੰਪਨੀ ਨੇ ਇੱਕ ਚਾਰ ਪਾਉਣ ਵਾਲੀ ਮਸ਼ੀਨ ਦੀ ਵੀ ਡਿਲੀਵਰੀ ਦਿੱਤੀ ਹੈ। ਅਤੇ ਬਾਈਆਂ ਦਾ ਪਿੰਡ ਹੈਗਾ ਖਨਾਲ ਖੁਰਦ। ਥੋੜ੍ਹੀ ਮੈਕ 'ਚ ਆਵਾਜ਼ ਦੀ ਪ੍ਰੋਬਲਮ ਆ ਗਈ, ਤਾਂ ਕਰਕੇ ਆਪਾਂ ਵੀਡੀਓ 'ਤੇ ਵੋਇਸ ਓਵਰ ਕਰ ਰਹੇ ਹਾਂ। ਅਤੇ ਵੀਰ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਤੇ ਪ੍ਰੀਤ ਕੰਪਨੀ ਨੇ ਇੱਕੀ ਟਰੈਕਟਰ ਅਤੇ ਇੱਕ ਸਾਈਲੇਜ ਵਾਲੀ ਮਸ਼ੀਨ ਰਿਕਾਰਡ ਬਣਾ ਤਾ ਲੁਧਿਆਣੇ ਮੇਲੇ 'ਤੇ ਡਿਲੀਵਰ ਕਰਕੇ। ਬਾਹਲੀ ਡਿਮਾਂਡ ਵੱਧ ਗਈ, ਕਿਉਂਕਿ ਪ੍ਰੀਤ ਕੰਪਨੀ ਕੁਆਲਿਟੀ ਅਤੇ ਬਿਲਡ ਕੁਆਲਿਟੀ ਦੋਵੇਂ ਚੀਜ਼ਾਂ ਬਹੁਤ ਜ਼ਿਆਦਾ ਦੇ ਰਹੀ ਆ ਆਪਣੇ, ਚਾਹੇ ਟਰੈਕਟਰ ਹੋਣ ਚਾਹੇ ਕੰਬਾਈਨਾਂ, ਅਤੇ ਇੱਕ ਡੀਲ ਕਰਨ ਦਾ ਤਰੀਕਾ।
ਵੀ ਮਿੱਤਰੋ, ਗਿੱਲ ਬਰਾਦਰਸ ਵਾਲੇ ਵੀਰ ਮੇਲੇ ਦਾ ਰਾਉਂਡ ਲਾਉਣ ਗਏ ਨੇ ਸਾਰੇ ਟਰੈਕਟਰ ਇਕੱਠੇ ਲੈ ਕੇ, ਇੱਕੋ ਵਾਰ ਲੈਣੇ ਜਾਂਦੀ ਆ।
ਵਾਲਿਆਂ ਦੇ ਚੱਲਦੇ ਆ।
ਤੇ ਬਾਈ ਉਰੇ ਲੱਗੀ ਹੋਈ ਆ ਕਰਤਾਰ ਵਾਲਿਆਂ ਦੀ ਸਟਾਲ, ਤੇ ਕਰਤਾਰ ਵਾਲਿਆਂ ਨੇ ਟਰੈਕਟਰ ਚੱਕ ਕੇ ਟੰਗ ਰੱਖਿਆ। ਇੱਧਰ ਦੇਖੋ, ਆ ਉੱਤੇ ਖੜਾ ਰੱਖਿਆ। ਕਰਤਾਰ ਵਾਲਿਆਂ ਦੇ ਟਰੈਕਟਰ ਟਰੈਕਟਰ ਖੜੇ ਨੇ ਬਾਈ ਇੱਧਰ ਪੂਰੇ ਸਾਰੇ। ਆਪਣੀ ਏਰੀਏ ਦੀ ਕੰਪਨੀ ਆ, ਵਧੀਆ ਯਾਰ। ਤੇ ਇੱਧਰ ਕਪੈਨ ਖੜੀ ਆ, ਮੱਕੀ ਵਾਲਾ ਕਟਰ ਲੱਗਿਆ ਹੋਇਆ, ਮੇਜ਼ ਕਟਰ। ਅੱਠ ਲੱਖ ਨੱਬੇ ਹਜ਼ਾਰ ਰੁਪਏ ਉਰੇ ਕੀਮਤ ਰੱਖੀ ਹੋਈ ਇਹਨਾਂ ਨੇ ਕਟਰ ਦੀ। ਫਟਾਂ ਪਾਉਣ ਵਾਲੇ ਜਿੰਦੇ ਤੇ ਮਾਰੋ ਨਿਗਾ।
ਤੇ ਸੋਹਣਾ ਬਹੁਤ ਆ ਬਾਈ, ਪਰ ਰੇਟ ਵੀ ਬਹੁਤ ਜ਼ਿਆਦਾ ਸੋਹਣਾ।
ਹਾਂ ਹੂੰ ਪੈਂਤੀ ਹਜ਼ਾਰ ਆ, ਮੇਲਾ ਡਿਸਕਾਊਂਟ ਤਿੰਨ ਹਜ਼ਾਰ ਰੁਪਈਆ।
ਦੇਖ ਲੈ, ਕੋਈ ਟਾਈਮ ਦੀ ਕਹਿੰਦੇ ਤੀਹ ਹਜ਼ਾਰ ਦਾ ਟਰੈਕਟਰ ਆ ਜਾਂਦਾ ਸੀ ਬਾਈ, ਤੇ ਅੱਜ ਵੱਟਾਂ ਪਾਉਣੇ ਵਾਲਾ ਜਿੰਦਾ ਮਿਲ ਰਿਹਾ।
ਹਾਂ ਹਾਂ ਹੂੰ ਸਹੀ ਗੱਲ ਆ ਬਾਈ। ਤੇ ਇੱਧਰ ਆਪਣਾ ਕੀ
ਤੀਹ ਲੱਖ ਦੀ ਕੰਬਾਈਨ ਦਿਖਾ, ਮੀਟਰ ਨਹੀਂ ਕੋਈ ਦੇਖਦਾ।
ਇਹ ਤਾਂ ਮੀਟਰ ਮੂਟਰ ਯਾਰ ਇਹਦਾ ਹੁਣ ਤੁਸੀਂ ਚਾਰ ਪੰਜ ਫਿਰਦੇ ਹੋ, ਮੇਰੇ
ਆਪਣੇ
ਹਾਂ,
ਤੋਂ ਬਿਨਾਂ ਤੁਹਾਨੂੰ ਕਿਸੇ ਨੂੰ ਫਿਊਜ਼ ਨਹੀਂ ਲਾਉਣਾ ਆਉਣਾ।
ਇਹ ਤੁਸੀਂ ਕੰਬਾਈਨ ਦਿਖਾਓ, ਤੀਹ ਪੈਂਤੀ ਲੱਖ ਵਾਲਾ ਪੁਰਜਾ ਦਿਖਾਉਣੇ ਆ ਤਾਂ ਪੰਜ ਹਜ਼ਾਰ ਵੀ ਆਉਣਾ।
ਹਾਂ, ਸੋਨਾਲੀਕਾ, ਸੋਨਾਲੀਕਾ,
ਸੋਨਾਲੀਕਾ ਨੀਲਾ ਬੇਦਾਗ ਚਾਹੀਦਾ। ਸੋਨੇ ਤੇ ਲੀਕਾਂ ਕੱਢਦੀ ਆ, ਸੋਨੇ ਦੇ ਲੀਕਾਂ,
ਹਾਂ ਹਾਂ, ਸੋਨੇ ਤੇ ਲੀਕਾਂ,
ਲਓ ਜੀ ਮਿੱਤਰੋ, ਕਰੋ ਫਿਰ ਚੈੱਕ।
ਸੋਨਾਲੀਕਾ।
ਸੋਨੇ ਦੇ ਲੀਕਾਂ। ਕਹਿੰਦੇ ਮੇਰੇ ਵੀਰੋ ਸਟਾਲ।
ਹੂੰ
ਰੋਟਾਵੇਟਰ
ਤੇ ਆਹ ਕਿਹੜੀ ਮਸ਼ੀਨ ਆ ਯਾਰ ਤੇਜੀ?
ਹੈ, ਮੱਕੀ ਬੀਜਣ ਵਾਲੀ, ਸਾਈਲੇਜ ਵਾਲੀ ਆ ਉਹ, ਮੱਕੀ ਵਾਲੀ।
ਇਹ ਮਸ਼ੀਨ ਆ ਨਾ ਪੈਨੂਮੈਟਿਕ ਨਿਊਮੈਟਿਕ ਪਲਾਂਟਰ ਸਟੀਕ ਬਜਾਈ। ਠੀਕ ਆ ਬਾਈ, ਹਾਂ ਹਾਂ, ਪਲਾਂਟਰ ਆ, ਮੂਹਰੋਂ ਵੱਖਰੀ ਜੀ ਲੱਗੀ, ਬਹੁਤ ਸੋਹਣੀ ਆ ਉਹ ਮਸ਼ੀਨ ਦੇਖ।
ਸਾਰੀਆਂ ਚੀਜ਼ਾਂ ਨੇ, ਕੱਖਾਂ ਬਣਾਉਣ ਵਾਲੀ ਹੋ ਗਈ।
ਹਾਂ, ਮੈਂ ਕਹਿੰਦਾ ਬੱਲੇ ਬੱਲੇ ਕਰਾਈ ਪਈ ਆ ਬਾਈ ਉਹਨਾਂ ਨੇ।
ਤੇ ਇੱਧਰ ਪਲਾਓ ਵੀ ਖੜਾ, ਸਾਰੇ ਇੰਪਲੀਮੈਂਟ।
ਤੇ ਆਹ ਯੰਤਰ ਲਓ ਜੀ, ਤੁਹਾਨੂੰ ਸਭ ਤੋਂ ਮਸ਼ਹੂਰ ਕਹਿੰਦੇ ਸਾਧੂ ਸਿੰਘ ਸੰਗਰੀਆਂ ਵਾਲਿਆਂ ਦੇ ਇੰਪਲੀਮੈਂਟ ਦਿਖਾਉਣੇ ਆ। ਸਭ ਤੋਂ ਪਹਿਲਾਂ ਮੈਂ ਕਹਿੰਦਾ ਯਾਰ ਜੇ ਹਲ ਸ਼ੁੱਧ ਨਾ ਹੋਣ ਨਾ, ਵਾਹੀ ਕਰਨ ਦਾ ਸਵਾਦ ਨਹੀਂ ਆਉਂਦਾ ਹੈਗਾ। ਸਤਾਰਾਂ ਕਲਟੀਵੇਟਰ, ਹਾਈਡ੍ਰੋਲਿਕ ਸਿਸਟਮ ਹੈ, ਅੱਠ ਕੁਆਂਟਲ ਵੀਹ ਕਿਲੋ ਵਜਨ ਹੈ, ਰੇਟ ਇੱਕ ਲੱਖ ਪੱਚੀ ਹਜ਼ਾਰ ਰੁਪਈਏ, ਕੁੱਲ ਰੇਟ ਮੇਲੇ ਦਾ ਇੱਕ ਲੱਖ ਤੇਈ ਹਜ਼ਾਰ, ਦੋ ਹਜ਼ਾਰ ਛੂਟ ਆ। ਯਾਰ ਬਜਟ ਬਹੁਤ ਵੱਡਾ, ਪਰ ਹਲ ਵੀ ਬਹੁਤ ਜ਼ਿਆਦਾ ਸਿਰੇ ਨੇ, ਟਾਇਰ ਲੱਗੇ ਹੋਏ ਨੇ, ਮੈਂ ਕਹਿੰਦਾ ਸਾਰੀ ਜ਼ਿੰਦਗੀ ਨਹੀਂ ਆਉਂਦੇ ਕਦੇ। ਤੇ ਕਰਾ ਦੇਖ ਤੂੰ, ਹੈਂ ਕਰਾਹ ਡਿਫਰੈਂਟ ਹੈ ਤੇ ਤਵੀਆਂ ਵੀ ਡਿਫਰੈਂਟ ਨੇ।
ਹਾਂ, ਤਵੀਆਂ ਉੱਧਰ।
ਤਵੀਆਂ ਦਾ ਰੇਟ ਇੱਕ ਲੱਖ ਅਠਵੰਜਾ ਹਜ਼ਾਰ। ਤੇ ਇੱਧਰ ਆਹ ਦੇਖ, ਇੱਧਰ ਆਹ ਚੀਜ਼ ਆ ਜਿਹੜੀ ਮੈਂ ਕਹਿੰਦਾ ਵੀ ਪੈਸੇ ਲਾਇਆਂ ਦਾ ਮੁੱਲ ਮੋੜੂਗੀ। ਕੱਦੂ ਕਰ, ਇਕੱਠੀ ਕਰਕੇ ਘਰੇ ਲਿਆ, ਨਹੀਂ ਆਏ ਦੂਰ ਤੱਕ ਮੈਂ ਕਹਿੰਦਾ ਫਸਦੀ ਆਉਂਦੀ ਹੁੰਦੀ ਆਲੇ ਦੁਆਲੇ ਦਰਖਤਾਂ 'ਚ।
ਸਹੀ ਗੱਲ ਹੈ, ਨਜ਼ਾਰਾ। ਪਰ ਰੇਟ ਬਹੁਤ ਜ਼ਿਆਦਾ ਆ ਬਾਈ।
ਰੇਟ ਯਾਰ ਅਠੱਤਰ ਹਜ਼ਾਰ ਹੈ, ਪੰਜਾਹ ਹਜ਼ਾਰ ਦੂਜੀ ਤੇ ਵੀ ਲੱਗਣ ਲੱਗ ਗਿਆ,
ਪਰ ਇਹ ਉਹ ਆ ਗਈ ਨਾ ਹਾਈਡ੍ਰੋਲਿਕ।
ਪਰ ਹਾਈਡ੍ਰੋਲਿਕ ਹੈ ਫਿਰ ਪੰਜਾਹ ਹਜ਼ਾਰ ਤਾਂ ਦੂਜੀ ਤੇ ਵੀ ਲੱਗਣ ਲੱਗ ਗਿਆ। ਤੇ ਇੱਧਰ ਦੇਖ ਫਿਰ, ਇਹ ਬਾਈ ਉਹਨਾਂ ਨੇ ਮੈਂ ਕਹਿੰਦਾ ਸਾਰੀਆਂ ਹੀ ਚੀਜ਼ਾਂ ਡਿਫਰੈਂਟ ਨੇ, ਚਿੱਬ ਕੱਢੇ ਹੋਏ ਨੇ। ਇੱਕ ਕੁਆਂਟਲ ਪੰਦਰਾਂ ਕਿਲੋ ਦਾ ਬਾਈ ਸਿੰਗਲ ਹਲ ਉੱਨੀ ਹਜ਼ਾਰ ਦਾ।
ਇੱਧਰ ਤਵੀਆਂ ਖੜੀਆਂ ਨੇ।
ਤੇ ਇੱਧਰ ਤਵੀਆਂ ਖੜੀਆਂ ਨੇ, ਤਾਂ ਮੇਲਾ ਲੁੱਟ ਤਵੀਆਂ ਨੇ।
ਹਾਂ,
ਇਹ ਡਾਇਨਾਸੌਰ ਮਾਡਲ ਆ ਬਾਈ, ਡਾਇਨਾਸੌਰ ਮਾਡਲ ਆ ਇਹ ਇੱਕ ਲੱਖ।
ਡਾਇਨਾਸੌਰ ਮਾਡਲ ਕਿੱਥੇ ਲਿਖਿਆ ਹੋਇਆ ਉੱਤੇ?
ਆਹ ਦੇਖ ਡਾਇਨਾਸੌਰ ਮਾਡਲ ਇੱਕ ਲੱਖ ਤਰਾਨਵੇਂ ਹਜ਼ਾਰ।
ਇਹਦਾ ਬਾਈ ਲੱਕੀ ਗੋਲਡ ਸਮਿਥ ਨੇ ਸਿਰਾ ਕਰਾਤਾ।
ਮੈਂ ਕਹਿੰਦਾ ਉਹਨੇ ਮਾਡਲ ਬਣਵਾਤਾ ਯਾਰ, ਡਾਇਨਾਸੌਰ ਮਾਡਲ ਬਣ ਗਿਆ।
ਹਾਂ, ਦੇਖ ਲੈ, ਇਹ ਲੱਕੀ ਗੋਲਡ ਸਮਿਥ ਕਰਕੇ ਹੀ ਬਣਿਆ ਹੋਇਆ।
ਹਾਂ ਸਹੀ ਗੱਲ ਆ। ਤੇ ਇੱਧਰ ਆ ਕਿਹੜਾ ਮਾਡਲ ਆ? ਇਹ ਹਾਰਸ ਮਾਡਲ, ਘੋੜੇ ਵਾਲਾ, ਇਹਨੂੰ ਘੋੜਾ ਮਾਡਲ ਕਹਿੰਦੇ ਨੇ।
ਠੀਕ ਹੈ, ਠੀਕ ਹੈ।
ਉਹ ਰੇਟ ਬਹੁਤ ਹੈ ਇਹਨਾਂ ਦਾ ਤੇਜੀ, ਚਾਰ ਲੱਖ ਅੜਤਾਲੀ ਹਜ਼ਾਰ।
ਵਾਹ ਜੀ ਵਾਹ, ਕਿਆ ਬਾਤ ਹੈ ਯਾਰ।
ਮੈਂ ਇਹਨਾਂ ਦਾ ਟਰੈਕਟਰ ਮਿਲ ਜਾਂਦਾ।
ਆ ਆ ਚੀਜ਼ ਦੇਖਦੇ ਆਪਾਂ,
ਵਾਹ ਜੀ ਵਾਹ, ਆਹ ਚੀਜ਼ ਦੇਖਦੇ ਹਾਂ ਅੱਜ ਆਪਾਂ।
ਸਪਰੇ ਵਾਲੀ ਮਸ਼ੀਨ।
ਮਾਰੂਯਾਮਾ ਕੰਪਨੀ ਦੀ ਆ ਬਾਈ ਸਪਰੇਅ ਵਾਲੀ ਮਸ਼ੀਨ। ਅੱਜ ਦੇ ਟਾਈਮ 'ਚ ਮੈਂ ਕਹਿੰਦਾ ਮੱਕੀਆਂ 'ਚ ਗਿੱਧੇ ਪਾਉਂਦੀ ਫਿਰਨ ਵਾਲੀ ਮਸ਼ੀਨ।
ਮੱਕੀ ਦੀ ਬਿਜਾਈ ਬਹੁਤ ਹੋਈ ਆ।
ਮੱਕੀ ਦੀ ਬਿਜਾਈ ਬਹੁਤ ਹੋਈ ਹੈ। ਜਿਹੜੇ ਮੇਰੇ ਵੀਰ ਦੇਖਦੇ ਨੇ ਨਾ, ਸਾਨੂੰ ਸੁਣਦੇ ਨੇ, ਮੇਰਾ ਵੀਰ ਹਾੜੀ ਵਾਲੀ ਮੱਕੀ ਦਾ ਨਾ ਪੰਗਾ ਲਿਓ। ਇੱਕ ਤਾਂ ਉਹ ਦਿਨਾਂ 'ਚ ਤਾਪਮਾਨ ਬਹੁਤ ਹਾਈ ਹੋ ਜਾਂਦਾ, ਪੰਪ ਢੂਹੀ ਛਿੱਲ ਦਿੰਦੇ ਨੇ, ਨਾ ਉਹ ਤੁਰੇ ਕਿਸੇ ਪਾਸੇ ਨੂੰ। ਤੇ ਆਹ ਮਸ਼ੀਨਾਂ ਨੇ ਮੈਂ ਕਹਿੰਦਾ ਜ਼ਿੰਦਗੀ ਬਦਲਤੀ, ਮੱਕੀਆਂ 'ਚ ਭੰਗੜੇ ਪਾਉਂਦੀਆਂ ਫਿਰਦੀਆਂ ਨੇ। ਇਹ ਸਪਰੇਅ ਵੀ ਦੁੱਗਣਾ ਅਸਰ ਕਰਦੀ ਆ।
ਮਿੱਤਰੋ, ਆਜੋ ਤੁਹਾਨੂੰ ਲੈਮਕਨ ਦੇ ਪਲਾਉ ਦਿਖਾਉਣੇ ਆ। ਜੇ ਕਿਸੇ ਵੀਰ ਨੇ ਪਲਾਉ ਲੈਣੇ ਆ, ਮੇਰੇ ਹਿਸਾਬ ਨਾਲ ਲੈਮਕਨ ਦਾ ਵਧੀਆ ਸਿਸਟਮ ਪਲਾਉ ਦਾ, ਕਿਉਂਕਿ ਜ਼ਿਆਦਾਤਰ ਇਹੀ ਚੱਲਦੇ ਆ ਪਲਾਉ ਹੋ ਗਏ। ਕੁਆਲਿਟੀ ਵਧੀਆ ਇਹਨਾਂ ਦੀ। ਤਿੰਨ ਵਾਲਾ ਪਲਾਉ ਆ ਤੇ ਰੋਟਾਵੇਟਰ ਵੀ ਆ, ਸਾਰਾ ਸਿਸਟਮ ਹੈ। ਕੱਲਾ ਹਲ ਹੋ ਗਿਆ ਤੇ ਮਲਚਰ ਹੋ ਗਿਆ, ਸਾਰਾ ਸਿਸਟਮ ਹੈ। ਤੇ ਇੱਧਰ ਅੱਗੇ ਆ ਜਾਓ, ਇੱਧਰ ਕਰੇਨਾਂ ਵੀ ਖੜੀਆਂ ਨੇ, ਲੋਡਰ ਲੂਡਰ ਜੇ ਸਿਸਟਮ, ਉਹ ਪਰਾਂ ਖੜੇ ਨੇ ਮਿੱਟੀ ਵਾਲੇ ਲੋਡਰ। ਤੇ ਇੱਧਰ ਆ ਗਏ ਸਰਬਣ ਬਾਈ ਉਹਨਾਂ ਦੀਆਂ ਤਵੀਆਂ, ਹਲ, ਕਰਾਹ, ਸਾਰਾ ਸਿਸਟਮ ਖੜਾ ਆ। ਵੱਟਾਂ ਪਾਉਣਾ ਯੰਤਰਾਂ, ਏ ਟੂ ਜ਼ੈਡ ਇੰਪਲੀਮੈਂਟ ਸਾਰੇ ਖੜੇ ਨੇ, ਦੇਖ ਸਕਦੇ ਹੋ ਤੁਸੀਂ। ਦੇਖੋ ਹਲ ਘੈਂਟ ਨੇ। ਇੱਧਰ ਜਿੰਦਰੇ ਖੜੇ ਆ। ਆਹ ਨਵੇਂ ਸਟਾਈਲ ਚ ਆ ਗਿਆ, ਮੂਹਰੋਂ ਝੁਕਵਾਂ ਜਿਹਾ। ਗਾਹਾਂ ਗਾਹਾਂ ਸਿਸਟਮ ਚੇਂਜ ਹੋਈ ਜਾਂਦੇ ਆ ਸਾਰੇ।
ਦੇਖੋ ਫਿਰ ਪ੍ਰੀਤ ਦਾ ਏਸੀ ਕੈਬਨ, ਮਿਊਜ਼ਿਕ ਸਿਸਟਮ ਵੀ ਵਿੱਚ ਆ ਸਾਰਾ, ਏਸੀ ਵਾਲਾ ਸਿਸਟਮ ਜਗਾੜ ਸਾਰਾ A to Z ਵਿੱਚ ਆ ਤੇ ਪਲੇਟਫਾਰਮ ਵੀ ਵਧੀਆ ਹੈ।
ਇੱਕ ਨੰਬਰ ਕੈਬਨ ਲਾਇਆ ਹੋਇਆ ਬੰਦਿਆਂ ਨੇ, ਕੈਬਨ ਤਾਂ ਇੱਕ ਨੰਬਰ ਲਾਇਆ ਹੋਇਆ।
ਹਾਂ, ਕੈਬਨ ਪੂਰਾ ਘੈਂਟ ਲੱਗਿਆ ਹੋਇਆ। ਤੇ ਦੇਖੋ ਗੇਅਰ ਗੂਰ ਲੀਵਰ ਸਾਰੇ ਫੁੱਲ, ਮਤਲਬ ਵਧੀਆ ਸਪੇਸ ਮੇਨਟੇਨ ਕਰਕੇ ਲਾਏ ਹੋਏ ਨੇ। ਅਸਲ ਵਿੱਚ ਕੈਬਨ ਜਿਹੜਾ ਟਰੈਕਟਰ ਆ ਇਕੱਲੇ ਬੰਦੇ ਦੀ ਚਲਾਉਣ ਦਾ, ਫਿਰ ਇਹ ਸਿਸਟਮ ਸਹੀ ਆਉਂਦਾ ਸਾਰਾ, ਹਨਾ, ਲੀਵਰ ਲੂਵਰ।
ਦੂਜੇ ਨੂੰ ਤਾਂ ਖੜਨਾ ਹੀ ਪਊ।
ਹਾਂ, ਜਿਵੇਂ ਆਪਣੇ ਵਾਲੇ ਦੇ ਆਪਾਂ ਵਿੱਚ ਇੱਥੇ ਚੱਲ ਬਹਿ ਤਾਂ ਜਾਂਦਾ ਬੰਦਾ, ਬਹਿਣ ਦਾ ਔਖਾ ਹੀ ਆ ਪੂਰਾ। ਹੂੰ ਤੇ ਘੈਂਟ ਆ ਬਾਈ। ਇਹ ਜਿਹੜਾ ਟਰੈਕਟਰ ਆ ਮਿੱਤਰੋ ਅਠਾਰਾਂ ਚਾਰ ਤੀਹ ਦੇ ਮਗਰਲੇ ਟਾਇਰ ਨੇ, ਅਵੈਂਜਰ ਆ ਗਿਆ ਇਹ ਏ ਪਝੱਤਰ ਐਕਸ ਟੀ। ਮਿੱਲਾ ਸਿੱਧੂ ਮੂਸੇਵਾਲਾ ਬਾਈ ਵੀ ਅਵੈਂਜਰੇ ਲੈ ਕੇ ਗਿਆ ਸੀ। ਘੈਂਟ ਆ ਬਾਈ ਟਰੈਕਟਰ ਇਹ ਪੂਰਾ ਐਂਡ ਚੀਜ਼ ਆ। ਕੈਬਨ ਬਹੁਤ ਵਧੀਆ ਫਿਟਿੰਗ ਹੋਈ ਵੀ ਇਹਦੀ, ਕਿਉਂਕਿ ਕੰਪਨੀ ਵੱਲੋਂ ਜਿਹੜੀ ਚੀਜ਼ ਦੀ ਵੀ ਫਿਟਿੰਗ ਹੁੰਦੀ ਆ ਉਹ ਮਤਲਬ ਇੱਕ ਤਾਂ ਕੁਆਲਿਟੀ ਵੀ ਬਹੁਤ ਵਧੀਆ ਰਹਿੰਦੀ ਆ ਉਹਦੀ, ਤੇ ਉਹ ਅਸਲ ਵਿੱਚ ਉਹੀ ਚੀਜ਼ ਜ਼ਿਆਦਾ ਕਾਮਯਾਬ ਰਹਿੰਦੀ ਆ ਮੇਰੇ ਹਿਸਾਬ ਨਾਲ। ਬਾਕੀ ਦੇਖੋ ਸਾਰਾ ਸਿਸਟਮ ਸਪੇਸ ਮੇਨਟੇਨ ਸਾਰਾ ਕੁਛ ਇੱਕ ਪੂਰਾ ਵਧੀਆ ਆ। ਜੇ ਆਪਾਂ ਏਸੀ ਕੈਬਨ ਟਰੈਕਟਰ ਲੈਣਾ ਮੇਰੇ ਹਿਸਾਬ ਨਾਲ ਕੰਪਨੀ ਫਿਟਡ ਜ਼ਿਆਦਾ ਵਧੀਆ ਰਹਿੰਦਾ। ਜਿਹੜਾ ਆਪਾਂ ਬਾਹਰੋਂ ਸਿਸਟਮ ਲਵਾਉਂਦੇ ਉਹ ਉਨਾ ਕਾਮਯਾਬ ਨਹੀਂ ਹੁੰਦਾ। ਇੱਕ ਨੋਇਜ਼ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਉਹਦੇ ਵਿੱਚ। ਹੂੰ ਤੇ ਬਾਈ ਸੋਚਾਂ 'ਚ ਸੋਚਾਂ 'ਚ
ਹਾਂਜੀ, ਮੈਂ ਸੋਚ ਰਿਹਾ, ਮੈਂ ਟਰੈਕਟਰ ਬਾਰੇ ਸੋਚ ਰਿਹਾ ਵੀ ਸੀ ਆਰ ਡੀ ਹੈ ਕਿ ਦੂਆ ਹੈ, ਸੋਚ ਰਿਹਾ ਮੈਂ।
ਵੀ ਲੈਣਾ ਨਾ ਨਾ ਇਹ ਸੀ ਆਰ ਡੀ I ਮੇਰੇ ਖਿਆਲ 'ਚ ਇਹ ਤਾਂ ਮੈਨੂੰ ਵੀ ਕਨਫਿਊਜ਼ਨ 'ਚ ਪਾਤਾ ਤੈਨੇ, ਹਨਾ।
ਤੇਲ ਵਾਲੀ ਟੈਂਕੀ ਥੱਲੇ ਲੱਗੀ ਹੋਈ ਆ, ਸਿਰੇ ਆ ਬਾਈ ਇਹ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦੇ ਦਿਓ ਕਮੈਂਟ ਕਰਕੇ।
ਮੇਲਾ ਮਤਲਬ ਇਹ ਪਤਾ ਨਹੀਂ ਤਾਂ ਹੋਰ ਸਾਈਡ ਜ਼ਿਆਦੇ ਆ, ਪਰ ਮੈਨੂੰ ਠੀਕ ਠਾਕ ਲੱਗਿਆ ਐਤਕੀ, ਥੋੜਾ ਛੋਟਾ ਲੱਗਿਆ ਸਿਸਟਮ। ਕੁਛ ਕੰਪਨੀ ਵਾਲੇ ਉਹਨੂੰ ਸਟਾਲਾਂ ਸਟੂਲਾਂ ਜਿਹੀਆਂ ਖਾਸੀਆਂ ਮਹਿੰਗੀਆਂ ਪੈਂਦੀਆਂ ਨੇ, ਤਾਂ ਕਰਕੇ ਘੱਟ ਲਾਉਂਦੇ ਨੇ। ਇੱਧਰ ਦੇਖੋ boom spray mastermind A C cabin ਨਾਲੇ ਬਈ ਇਹ ਚੀਜ਼ ਬਹੁਤ ਵਧੀਆ ਆ ਮੇਰੇ ਹਿਸਾਬ ਨਾਲ, ਕਾਮਯਾਬ ਵੀ ਆ ਬਹੁਤ ਜ਼ਿਆਦਾ ਹੱਦ ਤੱਕ। ਇਹਨੇ ਸਾਰਿਆਂ ਨੂੰ ਵੱਡੀ ਸਹੂਲਤ ਦਿੱਤੀ ਆ ਕਿਸਾਨਾਂ ਨੂੰ ਇਹ ਚੀਜ਼ ਨੇ। ਮਾਸਟਰਮਾਈਂਡ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ। ਦੇਖੋ ਵਧੀਆ, ਇਹ ਵੀ ਚੀਜ਼ਾਂ ਵਧੀਆ ਕੁਆਲਿਟੀ ਦੀਆਂ ਹੀ ਕਾਮਯਾਬ ਨੇ। ਤੇ ਇੱਧਰ ਆਪਣੇ ਨੈਸ਼ਨਲ ਵਾਲੇ ਬਾਈ ਕੋਈ ਮਤਲਬ ਪਤਾ ਤੁਹਾਨੂੰ ਹੁਣ ਕਣਕ ਦਾ ਸੀਜ਼ਨ ਆਉਣੇ ਵਾਲਾ।
ਕੰਬਾਈਨ ਆਪਣੀ ਤਿਆਰ ਆ।
ਹਾਂ, ਕੰਪੈਨ ਤਿਆਰ ਕਰਤੀ ਆਪਾਂ ਨੇ
ਛਾਵੇਂ ਲਾਤੀ ਲਿਆ ਕੇ
ਹੈਂ ਅਰਪਨ ਤੋਂ ਰਿਪੇਅਰ ਕਰਾ ਦਿੱਤੀ ਇਹਦੀ
ਅਰਪਨ ਨੇ।
ਕੰਬਾਈਨ। ਹੁਣ ਬਾਈ ਕੰਬਾਈਨ ਦੀ ਅਰਪਨ ਸੇਵਾ ਕਰ ਰਿਹਾ ਫੁੱਲ, ਦੁੱਧ ਦੱਧ ਪਿਲਾਉਂਦਾ ਇਹਨੂੰ, ਕਹਿੰਦਾ ਵੱਡੀ ਹੋ ਜੂਗੀ।
ਦੇਖੋ
ਬਾਈ, ਤਿਆਰ ਆ ਬਾਈ, ਸੀਜ਼ਨ
ਬਰਫੀ ਖਵਾ ਅਰਪਨ ਇਹਨੂੰ।
ਹਾਂ,
ਗੱਡ ਕੇ ਲਾਉਣਾ ਐਤਕੀ ਤਾਂ ਪੂਰਾ।
ਸੋ ਜਿਹੜੇ ਵੀਰਾਂ ਨੇ ਫਸਲ ਵਢਾਉਣੀ ਆ ਫਤਿਹਗੜ੍ਹ ਸਾਹਿਬ ਦੇ ਏਰੀਆ 'ਚ, ਸਰਹੰਦ ਏਰੀਆ 'ਚ, ਅਸੀਂ ਤਾਂ ਅਰਪਨ ਨੂੰ ਦੇਤੀ ਸਾਈ, ਇਹੀ ਆਊਗੀ।
ਤੇ ਅੱਜ ਅਰਪਨ ਕੋਲ ਪਹੁੰਚੇ ਤੁਸੀਂ।
ਹਾਂ,
ਹੂੰ ਤੇ ਅਰਪਨ ਦੇ ਕੋਲ ਪਹੁੰਚੇ ਹੋਏ ਦੀ ਅੱਜ ਆਪਾਂ।
ਲਓ ਜੀ ਬਾਈ, ਤਿਆਰ ਆ ਕੰਬਾਈਨ,
ਐਨ ਪੂਰੀ
ਹੂੰ।
ਸੀਜ਼ਨ ਆਉਣੇ ਵਾਲਾ, ਕੰਬਾਈਨ ਆਪਣੀ।
ਮੈਂ ਤਾਂ ਹਾਂ।